ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕਲਾਸ ਲੈ ਕੇ, ਤੇ ਕਲਾਸ ਹੈ ਜੀ ਸਪੈਸ਼ਲੀ ਆਪਣੀ ਪੰਜਾਬ GK ਦੀ, ਜਿਹੜੇ ਕਿ ਆਉਣ ਵਾਲੇ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਬਟ ਇਸ ਤੋਂ ਇਲਾਵਾ ਵੀ ਤੁਸੀਂ ਕੋਈ ਹੋਰ ਪੇਪਰ ਦੇਣਾ ਹੈ ਜਿਸ ਦੇ ਵਿੱਚ ਪੰਜਾਬ GK ਪੁੱਛੀ ਜਾਏਗੀ, ਉਸ ਦੇ ਵਾਸਤੇ ਵੀ ਤੁਸੀਂ ਇਹ ਕਲਾਸ ਜਿਹੜੀ ਆ ਉਹ ਲਗਾ ਸਕਦੇ ਹੋ, ਠੀਕ ਹੈ। ਤੇ ਕਲਾਸ ਜਦੋਂ ਲਾਓ ਬਈ, ਨਾਲ ਦੀ ਨਾਲ ਜੇ ਕਿਸੇ ਸਵਾਲ ਦਾ ਜਵਾਬ ਤੁਹਾਨੂੰ ਪਤਾ ਹੋਏ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ, ਠੀਕ ਹੈ। ਤੇ ਬਈ ਕਲਾਸ ਨੂੰ ਲਾਈਕ ਵੀ ਕਰ ਦਿਆ ਕਰੋ। ਤਾਂ ਚਲੋ ਫਿਰ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ।
ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਜੀ, ਕਿਹੜੀ ਸਕੀਮ ਦੇ ਤਹਿਤ ਸਰਕਾਰੀ ਸਕੂਲਾਂ ਦੀ 9ਵੀਂ ਤੇ 12ਵੀਂ ਜਮਾਤ ਦੀਆਂ ਲੜਕੀਆਂ ਨੂੰ ਮੁਫਤ ਸਾਈਕਲ ਵੰਡੇ ਗਏ?
ਆ ਵੀ ਸਕੀਮ ਤੁਸੀਂ ਸੁਣੀ ਹੋਏਗੀ ਕਿ ਸਕੂਲਾਂ ਦੇ ਵਿੱਚ ਮੁਫਤ ਸਾਈਕਲ ਵੰਡੇ ਗਏ ਸੀ, ਲੋਗੋ ਵਗੈਰਾ ਵੀ ਉਹਨਾਂ ਤੇ ਲੱਗੇ ਹੋਏ ਸੀ, ਠੀਕ ਹੈ। ਤੁਸੀਂ ਉਹ ਸਕੀਮ ਦੱਸਣੀ ਹੈ ਕਿ ਉਹ ਕਿਹੜੀ ਸਕੀਮ ਸੀ। ਦੱਸੋ ਫਟਾਫਟ, ਦੱਸੋ ਬਾਈ ਕਿਹੜੀ ਸਕੀਮ ਸੀ।
ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਏ, ਮਾਈ ਭਾਗੋ ਵਿੱਦਿਆ ਸਕੀਮ, ਠੀਕ ਹੈ। ਇਸੇ ਦੇ ਤਹਿਤ ਸਾਈਕਲਾਂ ਜਿਹੜੀਆਂ ਸਕੂਲਾਂ ਦੇ ਵਿੱਚ ਵੰਡੀ ਗਈ ਸੀ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਦੀਆਂ ਕੁੜੀਆਂ ਨੂੰ, ਠੀਕ ਹੈ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਕਾਫੀ ਇੰਪੋਰਟੈਂਟ ਕੁਐਸਚਨ ਤੇ ਪੁੱਛਿਆ ਗਿਆ ਜੀ, ਰਾਇਲ ਸਿਟੀ ਆਫ ਪੰਜਾਬ ਕਿਸ ਨੂੰ ਕਿਹਾ ਜਾਂਦਾ ਹੈ?
ਰਾਇਲ ਸਿਟੀ ਆਫ ਪੰਜਾਬ ਕਿਸ ਨੂੰ ਕਿਹਾ ਜਾਂਦਾ ਹੈ, ਤੁਸੀਂ ਦੱਸਣਾ ਹੈ। ਪੰਜਾਬ ਦੀ ਅਮੀਰ ਸਿਟੀ, ਠੀਕ ਹੈ। ਦੱਸੋ, ਰਾਜੇ ਰਜਵਾੜਿਆਂ ਦਾ ਸ਼ਹਿਰ ਕਹਿ ਲਓ ਜਾਂ ਫਿਰ
ਕਿਹੜਾ ਹੈ ਜੀ? ਸਾਰੇ ਆਰਾਮ ਨਾਲ ਦੱਸ ਸਕਦੇ ਹੋ, ਆਪਸ਼ਨ ਡੀ ਪਟਿਆਲਾ, ਠੀਕ ਹੈ। ਪਟਿਆਲਾ ਜਿਹੜਾ ਹੈ ਦੋਸਤੋ, ਇਹਨੂੰ ਪੰਜਾਬ ਦੀ ਰਾਇਲ ਸਿਟੀ ਕਿਹਾ ਜਾਂਦਾ ਹੈ। ਚਲਦੇ ਆ ਨੈਕਸਟ ਕੁਐਸਚਨ ਦੇ ਵੱਲ ਤੇ ਇੱਥੇ ਪੁੱਛਿਆ ਗਿਆ ਹੈ ਜੀ, ਡੇਸ਼ ਰਾਹੀਂ ਬੱਚਿਆਂ ਦੇ ਲਈ ਮੈਗਜ਼ੀਨ ਪੰਖੜੀਆਂ ਪ੍ਰਕਾਸ਼ਿਤ ਕਰੀ ਜਾ ਰਹੀ ਹੈ, ਠੀਕ ਹੈ। ਕੁੱਲ ਮਿਲਾ ਕੇ ਕੁਐਸਚਨ ਬਸ ਆਹੀ ਪੁੱਛ ਰਿਹਾ ਕਿ ਜਿਹੜੀ ਪੰਖੜੀਆਂ ਮੈਗਜ਼ੀਨ ਹੈ, ਇਹਨੂੰ ਕੌਣ ਪ੍ਰਕਾਸ਼ਿਤ ਕਰਦਾ ਹੈ। ਆਪਸ਼ਨ ਇੱਥੇ ਲੱਗੇ ਹੋਏ ਹੈ, ਫਟਾਫਟ ਆਪਸ਼ਨ ਚੂਜ਼ ਕਰੋ ਤੇ ਇਸ ਡੇਸ਼ ਦੀ ਥਾਂ ਭਰ ਦਿਓ। ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ।
ਜਿਹੜੀ ਪੰਖੜੀਆਂ ਮੈਗਜ਼ੀਨ ਹੈ, ਇਹਨੂੰ ਕੌਣ ਪ੍ਰਕਾਸ਼ਿਤ ਕਰਦਾ ਹੈ? ਮੈਗਜ਼ੀਨ ਹੁੰਦੇ ਜੀ ਰਸਾਲੇ, ਠੀਕ ਹੈ। ਤਾਂ ਦੱਸੋ ਬਾਈ ਸਹੀ ਜਵਾਬ ਕੀ ਹੋਏਗਾ?
ਤਾਂ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਪੰਜਾਬ ਸਕੂਲ ਸਿੱਖਿਆ ਬੋਰਡ। ਧਿਆਨ ਰੱਖਿਓ, ਠੀਕ ਹੈ। ਇਸ ਤੋਂ ਇਲਾਵਾ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜਾ ਹੈ, ਉਹ ਆਪਣੇ ਪ੍ਰਾਇਮਰੀ ਸਿੱਖਿਆ ਤੇ ਪ੍ਰਵੇਸ਼, ਇਹ ਕੁਝ ਹੋਰ ਰਸਾਲੇ ਵੀ ਪ੍ਰਕਾਸ਼ਿਤ ਕਰਦਾ ਹੈ। ਸੋ ਧਿਆਨ ਰੱਖਿਓ ਥੋੜਾ ਜਿਹਾ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਕਾਫੀ ਇੰਪੋਰਟੈਂਟ ਕੁਐਸਚਨ, ਸਟਾਰ ਲਾ ਕੇ ਨੋਟ ਡਾਊਨ ਕਰਿਓ। ਪੁੱਛਿਆ ਗਿਆ, ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਅੰਡਰਲਾਈਨ ਕਰਿਓ ਚੀਜ਼ ਨੂੰ, ਪੰਜਾਬ ਦਾ ਛੇਵਾਂ ਦਰਿਆ। ਫਟਾਫਟ ਦੱਸੋ ਵੀ ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ।
ਤਾਂ ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਆਪਸ਼ਨ ਡੀ, ਪ੍ਰੋਫੈਸਰ ਪੂਰਨ ਸਿੰਘ। ਠੀਕ ਹੈ, ਪੰਜਾਬੀ ਭਾਸ਼ਾ ਦੇ ਜਿਹੜੇ ਕਵੀ ਹੈ ਪ੍ਰੋਫੈਸਰ ਪੂਰਨ ਸਿੰਘ, ਇਹਨਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ ਤੇ ਕਾਫੀ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ ਜੀ, ਐਂਗਲੋ ਸਿੱਖ ਵਾਰ ਮਿਊਜ਼ੀਅਮ ਕਿੱਥੇ ਸਥਿਤ ਹੈ? ਮਿਊਜ਼ੀਅਮ ਜਿਹੜੇ ਹੈ ਇਹਨਾਂ ਬਾਰੇ ਕੁਐਸਚਨ ਬਣਨ ਦੇ ਪੂਰੇ ਚਾਂਸ ਹੈ, ਧਿਆਨ ਰੱਖਿਓ। ਤਾਂ ਫਿਲਹਾਲ ਆਪਾਂ ਐਂਗਲੋ ਸਿੱਖ ਵਾਰ ਮਿਊਜ਼ੀਅਮ ਦੀ ਗੱਲ ਕਰ ਰਹੇ ਹਾਂ, ਤਾਂ ਕਿੱਥੇ ਸਥਿਤ ਹੈ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ ਫਿਰੋਜ਼ਪੁਰ। ਠੀਕ ਹੈ, ਧਿਆਨ ਰੱਖਿਓ, ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਹੋਰ ਮਿਊਜ਼ੀਅਮ ਦੀ ਇੱਥੇ ਗੱਲ ਕਰ ਲੈਂਦੇ ਹਾਂ। ਮਿਊਜ਼ੀਅਮ ਹੈ ਜੀ ਆਰਕੀਓਲੋਜੀਕਲ ਮਿਊਜ਼ੀਅਮ, ਤੁਸੀਂ ਦੱਸਣਾ ਹੈ ਕਿੱਥੇ ਸਥਿਤ ਹੈ। ਠੀਕ ਹੈ, ਆਰਕੀਓਲੋਜੀਕਲ ਮਿਊਜ਼ੀਅਮ ਕਿੱਥੇ ਸਥਿਤ ਹੈ ਤੁਸੀਂ ਦੱਸਣਾ ਹੈ। ਆਪਣੇ ਪੰਜਾਬ ਦੀ ਗੱਲ ਹੋ ਰਹੀ ਹੈ, ਦੱਸੋ ਫਟਾਫਟ, ਪਤਾ ਹੈ ਕਿਸੇ ਨੂੰ? ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਬੀ ਰੂਪਨਗਰ। ਠੀਕ ਹੈ, ਆਰਕੀਓਲੋਜੀਕਲ ਮਿਊਜ਼ੀਅਮ ਜਿਹੜਾ ਹੈ ਰੂਪਨਗਰ ਦੇ ਵਿੱਚ ਸਥਿਤ ਹੈ। ਨੈਕਸਟ ਸਵਾਲ ਦੇ ਵੱਲ ਤੇ ਕੁਐਸਚਨ ਨੰਬਰ ਹੈ ਜੀ ਆਪਣਾ 166। ਪੁੱਛਿਆ ਗਿਆ ਜੀ ਵੁਡਨ ਸਿਟੀ ਆਫ ਪੰਜਾਬ ਕਿਸ ਨੂੰ ਕਿਹਾ ਜਾਂਦਾ ਹੈ? ਫਟਾਫਟ ਦੱਸੋ, ਬਹੁਤ ਹੀ ਸਿੰਪਲ ਕੁਐਸਚਨ ਹੈ। ਵੁਡਨ ਸਿਟੀ ਆਫ ਪੰਜਾਬ ਕਿਹਨੂੰ ਕਿਹਾ ਜਾਂਦਾ ਹੈ? ਦੱਸੋ ਬਈ ਸਾਰੇ ਜਵਾਨ। ਸਹੀ ਜਵਾਬ ਕੀ ਹੋਏਗਾ ਜੀ? ਕਰਤਾਰਪੁਰ। ਬਿਲਕੁਲ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ ਜੀ ਕਰਤਾਰਪੁਰ। ਤੇ ਆਪਣੇ ਮੌਜੂਦਾ ਪੰਜਾਬ ਵਾਲੇ ਕਰਤਾਰਪੁਰ ਦੀ ਆਪਾਂ ਗੱਲ ਕਰ ਰਹੇ ਹਾਂ ਜਿਹੜਾ ਕਿ ਜਲੰਧਰ ਵਿਖੇ ਹੈ। ਠੀਕ ਹੈ, ਇਹ ਚੀਜ਼ ਧਿਆਨ ਰੱਖਿਓ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ ਤੇ ਕੁਐਸਚਨ ਨੰਬਰ ਹੈ ਜੀ 267। ਪੁੱਛਿਆ ਗਿਆ ਜੀ ਰਸੀਦੀ ਟਿਕਟ ਕਿਸ ਦੀ ਸਵੈ ਜੀਵਨੀ ਜਾਂ ਫਿਰ ਆਤਮ ਕਥਾ ਹੈ? ਠੀਕ ਹੈ, ਸਵੈ ਜੀਵਨੀ ਨੂੰ ਹੀ ਆਤਮ ਕਥਾ ਕਿਹਾ ਜਾਂਦਾ ਹੈ। ਸੋ ਫਟਾਫਟ ਦੱਸੋ ਬਈ ਰਸੀਦੀ ਟਿਕਟ ਜਿਹੜੀ ਹੈ ਉਹ ਕਿਹਦੀ ਸਵੈ ਜੀਵਨੀ ਹੈ? ਬਹੁਤ ਇੰਪੋਰਟੈਂਟ ਹੈ, ਦੱਸੋ ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ ਜੀ, ਇਹ ਹੈ ਜੀ ਅੰਮ੍ਰਿਤਾ ਪ੍ਰੀਤਮ ਦੀ। ਠੀਕ ਹੈ, ਧਿਆਨ ਰੱਖਿਓ, ਆਪਸ਼ਨ ਏ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ ਤੇ ਕਾਫੀ ਇੰਪੋਰਟੈਂਟ ਕੁਐਸਚਨ। ਤਾਂ ਕੁਐਸਚਨ ਨੰਬਰ 268 ਦੇ ਵਿੱਚ ਪੁੱਛਿਆ ਗਿਆ ਜੀ ਜਿਹਲਮ ਦਰਿਆ ਦਾ ਪੁਰਾਣਾ ਨਾਂ ਕੀ ਸੀ? ਫਟਾਫਟ ਦੱਸੋ ਸਾਰੇ ਜਵਾਨ। ਸਤਲੁਜ ਬਾਰੇ ਆਪਾਂ ਗੱਲਬਾਤ ਕਰ ਚੁੱਕੇ ਹਾਂ, ਫਿਲਹਾਲ ਜਿਹਲਮ ਦਾ ਦੱਸੋ, ਜਿਹਲਮ ਦਰਿਆ ਦਾ ਪੁਰਾਣਾ ਨਾਂ ਕੀ ਸੀ? ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਹਾਈਡੇਸਪੀਜ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਠੀਕ ਹੈ, ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਜੀ, ਬਹੁਤ ਹੀ ਸਿੰਪਲ ਤੇ ਬਹੁਤ ਹੀ ਇੰਪੋਰਟੈਂਟ ਕੁਐਸਚਨ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ ਤੁਸੀਂ ਦੱਸਣਾ ਹੈ। ਦੱਸੋ ਫਟਾਫਟ।
ਤੇ ਸਾਰੇ ਜਵਾਨ ਬਾਈ ਇਸ ਸਵਾਲ ਦਾ ਜਵਾਬ ਲਿਖੋ, ਕਿਉਂਕਿ ਬਹੁਤ ਸਿੰਪਲ ਕੁਐਸਚਨ ਹੈ। ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ ਗੁਰਮੁਖੀ। ਠੀਕ ਹੈ, ਆਪਸ਼ਨ ਏ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਪੰਜਾਬ ਦੀ ਰਾਜ ਖੇਡ ਕਿਹੜੀ ਹੈ? ਪੰਜਾਬ ਦੀ ਰਾਜ ਖੇਡ ਬਾਰੇ ਗੱਲਬਾਤ ਹੋ ਰਹੀ ਹੈ ਤੇ ਜਿਹੜੇ ਜਵਾਨਾਂ ਨੂੰ ਪਤਾ ਹੈ ਉਹ ਇਸ ਦਾ ਕੰਪਲੀਟ ਜਵਾਬ ਲਿਖਣ। ਠੀਕ ਹੈ, ਤੇ ਦੱਸੋ ਫਿਰ ਫਟਾਫਟ ਸਹੀ ਜਵਾਬ ਕੀ ਹੋਏਗਾ। ਜੇ ਤੁਸੀਂ ਦੱਸਿਆ ਜੀ ਆਪਸ਼ਨ ਬੀ ਕਬੱਡੀ, ਤਾਂ ਆਪਸ਼ਨ ਅਕੋਰਡਿੰਗ ਤੁਹਾਡਾ ਜਵਾਬ ਬਿਲਕੁਲ ਸਹੀ ਹੈ। ਠੀਕ ਹੈ, ਕੰਪਲੀਟ ਆਪਾਂ ਗੱਲ ਕਰੀਏ ਤਾਂ ਜਿਹੜੀ ਸਰਕਲ ਕਬੱਡੀ ਹੁੰਦੀ ਹੈ ਉਹ ਪੰਜਾਬ ਦੀ ਰਾਜ ਖੇਡ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਇਲਾਕਾ ਪੁਆਧ ਖੇਤਰ ਵਿੱਚ ਆਉਂਦਾ ਹੈ? ਪੁਆਧ ਖੇਤਰ ਦੀ ਗੱਲ ਹੋ ਰਹੀ ਹੈ। ਠੀਕ ਹੈ, ਕੁਝ ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ ਤੇ ਤੁਸੀਂ ਦੱਸਣਾ ਹੈ ਕਿ ਇਹਨਾਂ ਵਿੱਚੋਂ ਕਿਹੜਾ ਇਲਾਕਾ ਪੁਆਧ ਖੇਤਰ ਅੰਡਰ ਆਉਂਦਾ ਹੈ, ਜਾਂ ਫਿਰ ਕਹਿ ਲਓ ਕਿ ਇਹਨਾਂ ਵਿੱਚੋਂ ਕਿਹੜਾ ਇਲਾਕਾ ਜਿਹੜਾ ਪੁਆਧੀ ਇਲਾਕਾ ਹੈ। ਦੱਸੋ ਫਟਾਫਟ, ਸਾਰੇ ਜਵਾਨ ਟਰਾਈ ਕਰੋ ਬਈ, ਜੇ ਕੋਈ ਪੁਆਧ ਦਾ ਹੈ ਤਾਂ ਉਹ ਤਾਂ ਬਿਲਕੁਲ ਟਰਾਈ ਕਰੋ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਡੀ ਫਤਿਹਗੜ੍ਹ ਸਾਹਿਬ ਵੀ ਪੁਆਧ ਦਾ ਇਲਾਕਾ ਹੈ। ਠੀਕ ਹੈ, ਪਟਿਆਲਾ ਦੇ ਵਿੱਚ ਵੀ ਪੁਆਧ ਦਾ ਇਲਾਕਾ ਹੈ, ਰੂਪਨਗਰ ਦੇ ਵਿੱਚ ਵੀ ਹੈ, ਇਸ ਤੋਂ ਇਲਾਵਾ ਮੋਹਾਲੀ ਦੇ ਵਿੱਚ ਵੀ ਹੈ। ਠੀਕ ਹੈ, ਧਿਆਨ ਰੱਖਿਓ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਮਹਾਭਾਰਤ ਦਾ ਯੁੱਧ ਕਿੱਥੇ ਲੜਿਆ ਗਿਆ ਸੀ? ਮਹਾਭਾਰਤ ਬਾਰੇ ਜਾਣਦੇ ਹੋ? ਹੁਣ ਤੁਸੀਂ ਆਪਸ਼ਨ ਦੇ ਕੇ ਮੈਨੂੰ ਫਟਾਫਟ ਦੱਸੋ ਕਿ ਮਹਾਭਾਰਤ ਦਾ ਯੁੱਧ ਜਿਹੜਾ ਹੈ ਉਹ ਕਿੱਥੇ ਲੜਿਆ ਗਿਆ? ਬਹੁਤ ਵਿਸ਼ਾਲ ਯੁੱਧ ਸੀ, ਦੱਸੋ ਕਿੱਥੇ ਲੜਿਆ ਗਿਆ? ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ ਕੁਰੂਕਸ਼ੇਤਰ। ਠੀਕ ਹੈ, ਆਪਸ਼ਨ ਸੀ ਇਸ ਦਾ ਬਿਲਕੁਲ ਸਹੀ ਜਵਾਬ ਹੈ। ਕੁਰੂਕਸ਼ੇਤਰ ਹੁਣ ਕਿੱਥੇ ਜੀ? ਹਰਿਆਣੇ ਵਿੱਚ। ਠੀਕ ਹੈ, ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਕਾਫੀ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ ਜੀ, ਰਾਵੀ ਨਦੀ ਦੇ ਕੰਢੇ ਹੋਇਆ ਦਸਰਾਜ ਦਾ ਯੁੱਧ 10 ਰਾਜਿਆਂ ਅਤੇ ਡੇਸ ਵਿੱਚ ਲੜਿਆ ਗਿਆ ਸੀ। ਕੁਐਸਚਨ ਫੇਰ ਤੋਂ ਸੁਣ ਲਓ, ਰਾਵੀ ਦਰਿਆ ਦੇ ਕੰਢੇ ਤੇ ਹੋਇਆ ਦਸਰਾਜ ਦਾ ਯੁੱਧ 10 ਰਾਜਿਆਂ ਅਤੇ ਡੇਸ ਵਿਚਕਾਰ ਹੋਇਆ ਸੀ। ਸੋ ਇੱਕ ਸਾਈਡ ਤਾਂ ਮੰਨ ਲਓ ਕਿ 10 ਰਾਜੇ ਸੀ, ਇੱਕ ਸਾਈਡ ਇੱਕ ਇਕੱਲਾ ਰਾਜਾ ਸੀ। ਹੁਣ ਉਸੇ ਦਾ ਨਾਮ ਤੁਸੀਂ ਚੂਜ਼ ਕਰਨਾ ਹੈ ਕਿ ਉਹ ਕਿਹੜਾ ਸੀ। ਦੱਸੋ ਫਟਾਫਟ ਤੇ ਇੱਥੇ ਫਿਲ ਕਰੋ ਫਟਾਫਟ, ਸਾਰੇ ਜਵਾਨ ਟਰਾਈ ਕਰੋ ਬਾਈ, ਸਹੀ ਜਵਾਬ ਕੀ ਹੋਏਗਾ। ਤੇ ਕਾਫੀ ਇੰਪੋਰਟੈਂਟ ਕੁਐਸਚਨ ਹੈ ਕਿਉਂਕਿ ਇਹ ਆਪਣੇ ਦਰਿਆਵਾਂ ਤੋਂ ਰਿਲੇਟਡ ਹੈ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਸੁਦਾਸ। ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਜਿਹੜਾ ਰਾਵੀ ਦਰਿਆ ਦੇ ਕੰਢੇ ਦਸਰਾਜ ਦਾ ਯੁੱਧ ਹੋਇਆ ਸੀ ਉਹ 10 ਰਾਜੇ ਤੇ ਸੁਦਾਸ ਵਿਚਕਾਰ ਹੋਇਆ ਸੀ। ਠੀਕ ਹੈ, ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਕਾਫੀ ਇੰਪੋਰਟੈਂਟ ਕੁਐਸਚਨ ਤੇ ਇਹਨੂੰ ਸਟਾਰ ਲਾ ਕੇ ਨੋਟ ਡਾਊਨ ਕਰਿਓ। ਕੁਐਸਚਨ ਪੁੱਛ ਰਿਹਾ ਜੀ, ਸਾਹਿਤ ਅਕਾਦਮੀ ਪੁਰਸਕਾਰ 2021 ਪੰਜਾਬੀ ਵਿੱਚ ਕਿਸ ਨੂੰ ਦਿੱਤਾ ਗਿਆ?
ਬਹੁਤ ਇੰਪੋਰਟੈਂਟ ਪੁਰਸਕਾਰ ਤੇ ਪੁਰਸਕਾਰ ਤੋਂ ਰਿਲੇਟਡ ਮੋਸਟਲੀ ਐਗਜ਼ਾਮਾਂ ਵਿੱਚ ਕੁਐਸਚਨ ਦੇਖਣ ਨੂੰ ਮਿਲਦਾ ਹੈ, ਸੋ ਧਿਆਨ ਰੱਖਣਾ ਹੈ ਤੁਸੀਂ। ਤੇ ਸਾਹਿਤ ਅਕਾਦਮੀ ਪੁਰਸਕਾਰ 2021 ਪੰਜਾਬੀ ਭਾਸ਼ਾ ਦੇ ਲਈ ਕਿਹਨੂੰ ਦਿੱਤਾ ਗਿਆ? ਜੇ ਕਿਸੇ ਜਵਾਨ ਨੂੰ ਪਤਾ ਹੈ, ਮੈਨੂੰ ਫਟਾਫਟ ਕਮੈਂਟ ਕਰਕੇ ਦੱਸ ਸਕਦਾ ਹੈ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਖਾਲਿਦ ਹੁਸੈਨ। ਬਿਲਕੁਲ ਸਹੀ ਤੁਸੀਂ ਸੁਣ ਰਹੇ ਹੋ, ਪੰਜਾਬੀ ਭਾਸ਼ਾ ਦਾ 2021 ਵਾਲਾ ਜਿਹੜਾ ਸਾਹਿਤ ਅਕਾਦਮੀ ਪੁਰਸਕਾਰ ਹੈ ਨਾ, ਇਹ ਖਾਲਿਦ ਹੁਸੈਨ ਨੂੰ ਦਿੱਤਾ ਗਿਆ। ਜੰਮੂ ਕਸ਼ਮੀਰ ਦੇ ਨੇ ਇਹ, ਠੀਕ ਹੈ, ਤੇ ਇਹਨਾਂ ਨੂੰ ਦਿੱਤਾ ਗਿਆ। ਇਹਨਾਂ ਦੀ ਇੱਕ ਰਚਨਾ ਹੈ ਜੀ ਸੁਲਾਂ ਦਾ ਸਾਲਣੂ, ਠੀਕ ਹੈ, ਉਸ ਦੇ ਵਾਸਤੇ ਦਿੱਤਾ ਗਿਆ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਿਓ। ਇਸ ਤੋਂ ਇਲਾਵਾ ਕਿਰਪਾਲ ਕਜ਼ਾਕ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੂੰ 2019 ਦੇ ਵਿੱਚ ਮਿਲਿਆ ਸੀ, ਠੀਕ ਹੈ। ਤੇ ਗੁਰਦੇਵ ਸਿੰਘ ਦੀ ਗੱਲ ਕਰੀਏ ਤਾਂ ਇਹਨਾਂ ਨੂੰ 2020 ਦੇ ਵਿੱਚ ਮਿਲਿਆ ਸੀ। ਖਾਲਿਦ ਹੁਸੈਨ ਨੂੰ 2021 ਵਾਲਾ ਮਿਲ ਗਿਆ ਤੇ ਜਿਹੜੇ ਨਮਿਤਾ ਗੋਖਲੇ ਹੈ, ਇਹਨਾਂ ਨੂੰ ਇੰਗਲਿਸ਼ ਦਾ 2021 ਵਾਲਾ ਮਿਲਿਆ, ਠੀਕ ਹੈ, ਇੰਗਲਿਸ਼ ਲੈਂਗੁਏਜ ਦੇ ਵਿੱਚ। ਇਹ ਚੀਜ਼ ਧਿਆਨ ਰੱਖਿਓ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਜੀ, ਨਾਨਕ ਸ਼ਾਹੀ ਕੈਲੰਡਰ ਦੇ ਮੋਢੀ ਕੌਣ ਸੀ? ਬਹੁਤ ਇੰਪੋਰਟੈਂਟ ਕੁਐਸਚਨ। ਨਾਨਕ ਸ਼ਾਹੀ ਕੈਲੰਡਰ ਦੇ ਮੋਢੀ ਕੌਣ ਸੀ, ਤੁਸੀਂ ਦੱਸਣਾ, ਤੇ ਕਈ ਕੈਂਡੀਡੇਟ ਇੱਥੇ ਕਨਫਿਊਜ਼ ਹੋਣਗੇ। ਸੋ ਦੱਸੋ ਮੈਨੂੰ ਫਟਾਫਟ, ਸਹੀ ਜਵਾਬ ਕੀ ਹੋਏਗਾ? ਫਟਾਫਟ ਦੱਸੋ ਬਈ, ਸਾਰੇ ਜਵਾਨ ਟਰਾਈ ਕਰੋ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਪਾਲ ਸਿੰਘ। ਬਿਲਕੁਲ ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੈ ਜੀ। ਪਾਲ ਸਿੰਘ ਨਾਨਕਸ਼ਾਹੀ ਕੈਲੰਡਰ ਦੇ ਮੋਢੀ ਹੈ ਤੇ ਕੈਨੇਡਾ ਦੇ ਹੈ, ਠੀਕ ਹੈ, ਇਹ ਚੀਜ਼ ਤੁਸੀਂ ਧਿਆਨ ਰੱਖਣੀ।
ਤਾਂ ਦੋਸਤੋ, ਅੱਜ ਦੀ ਕਲਾਸ ਤੁਸੀਂ ਅਟੈਂਡ ਕਰ ਲਈ। ਹੁਣ ਥੋੜਾ ਜਿਹਾ ਤੁਹਾਨੂੰ ਪ੍ਰੂਫ ਚੈੱਕ ਕਰਵਾ ਦਿੰਨੇ ਆ ਕਿ ਜਿਹੜਾ ਅਸੀਂ ਤੁਹਾਨੂੰ ਬੈਚ ਦੇ ਵਿੱਚ ਮਟੀਰੀਅਲ ਪ੍ਰੋਵਾਈਡ ਕਰਵਾ ਰਹੇ ਹਾਂ ਜਾਂ ਈ-ਬੁੱਕ ਦੇ ਵਿੱਚ ਕਰਵਾ ਰਹੇ ਹਾਂ ਜਾਂ ਆਪਣੀ ਕਲਾਸਾਂ ਆਪਾਂ ਲਾ ਰਹੇ ਹਾਂ, ਇਸ ਦੇ ਵਿੱਚੋਂ ਕਿੰਨਾ ਕੁ ਕੰਟੈਂਟ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਪੰਜਾਬੀ ਪੇਪਰ A ਦੀ ਗੱਲ ਕਰਾਂਗੇ, ਠੀਕ ਹੈ। ਪੰਜਾਬ GK ਦੀ ਆਪਾਂ ਕੱਲ੍ਹ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ। ਪੰਜਾਬੀ ਪੇਪਰ A ਦਾ ਦੋਸਤੋ ਆਪਣਾ ਬੈਚ ਲਾਂਚ ਹੋ ਚੁੱਕਿਆ ਹੈ, ਠੀਕ ਹੈ। ਤੇ ਬੈਚ ਦੇ ਵਿੱਚ ਤੁਸੀਂ ਦੇਖੋਗੇ ਸਿਰਫ ਇੱਕ ਟੈਸਟ ਅਪਡੇਟ ਕੀਤਾ ਗਿਆ, ਯਾਨੀ ਕਿ 50 ਕੁਐਸਚਨ ਹੀ ਹਾਲੇ ਤੱਕ ਅਪਡੇਟ ਹੋਏ ਹੈ, ਬਟ ਰਿਜ਼ਲਟ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹ ਜਿਹੜੇ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਸਾਰੇ ਸਕਰੀਨਸ਼ਾਟ ਹੈ, ਇਹ ਆਪਣੇ ਪਹਿਲੇ ਟੈਸਟ ਦੇ ਸਕਰੀਨਸ਼ਾਟ ਹੈ। ਚਾਹੋ ਤਾਂ ਡੈਮੋ ਦੇ ਤੌਰ ਤੇ ਵੀ ਉੱਥੇ ਇੱਕ ਟੈਸਟ ਪਿਆ ਹੋਇਆ ਹੈ, ਓਪਨ ਕਰਕੇ ਤੁਸੀਂ ਦੇਖ ਲਿਓ ਪੰਜਾਬ ਸਟੱਡੀ ਗਰੁੱਪ ਐਪ ਦੇ ਵਿੱਚ। ਤੇ ਇਹ ਹੈ ਜੀ ਕੱਲ ਇੱਕ ਪੇਪਰ ਹੋਇਆ PSSSB ਦੇ ਵਿੱਚ, ਜਿਸ ਨੇ ਤੁਹਾਡਾ ਸੇਵਾਦਾਰ ਤੇ ਚੌਂਕੀਦਾਰ ਭਰਤੀ ਦਾ ਪੇਪਰ ਲੈਣਾ ਹੈ। PSSSB board ਨੇ ਕੱਲ ਇੱਕ ਪੇਪਰ ਲਿਆ ਹੈ ਕਲੈਰੀਕਲ ਪੋਸਟ CCDPO ਦਾ, ਠੀਕ ਹੈ। ਤੇ ਉਸ ਦਾ ਤੁਸੀਂ ਦੇਖ ਲਓ ਡਿੱਟੋ ਕੁਐਸਚਨ ਤੱਕ ਛਪੇ ਹੋਏ ਹੈ। ਜਿਵੇਂ ਕਿ ਪਹਿਲਾ ਕੁਐਸਚਨ ਇਹ ਸਾਰਿਆਂ ਨੂੰ ਤੁਹਾਨੂੰ ਪਤਾ ਹੋਏਗਾ, ਗਰੁੱਪ ਦੇ ਵਿੱਚ ਵੀ ਮੈਂ ਕਰਵਾਇਆ ਹੋਇਆ ਹੈ, ਠੀਕ ਹੈ। ਤੇ ਪੇਪਰ ਦੇ ਵਿੱਚ ਵੀ ਇਕੱਲੇ ਕੁਐਸਚਨ ਬਣਿਆ ਸੀ। ਹਾਲਾਂਕਿ ਇੱਥੇ ਥਾਂ ਨਹੀਂ ਸੀ ਸਕਰੀਨਸ਼ਾਟ ਲਾਉਣ ਦੀ, ਇਸ ਕਰਕੇ ਨਹੀਂ ਲਾਇਆ ਗਿਆ, ਬਟ ਤੁਸੀਂ ਪੇਪਰ ਦੇ ਵਿੱਚ ਮੈਚ ਕਰ ਸਕਦੇ ਹੋ। ਤੇ ਇੱਥੇ ਆਪਾਂ ਟੈਸਟ ਦੇ ਵਿੱਚ ਤੁਹਾਨੂੰ 79 ਵਾਲਾ ਕਰਵਾਇਆ ਹੋਇਆ ਸੀ, ਇਹਨਾਂ ਨੇ 92 ਵਾਲਾ ਪੁੱਛਿਆ ਹੋਇਆ, ਸੇਮ ਪੈਟਰਨ ਚੱਲ ਰਿਹਾ। ਤੇ ਇੱਥੇ ਬਾਈ ਇਹਨਾਂ ਨੇ ਹੱਦ ਹੀ ਕਰਤੀ, ਆਪਾਂ ਟੈਸਟ ਦੇ ਵਿੱਚ ਵੀ 3.25 ਤੁਹਾਨੂੰ ਕਰਵਾਇਆ ਹੋਇਆ ਤੇ ਇਹਨਾਂ ਨੇ ਵੀ 3.25 ਹੀ ਪੁੱਛਿਆ ਹੋਇਆ। ਆਪਸ਼ਨ ਤੋਂ ਆਪਸ਼ਨ ਤੁਸੀਂ ਮੈਚ ਕਰ ਲਿਓ, ਡਿੱਟੋ ਪਏ ਹੈ।
ਉਸ ਤੋਂ ਅੱਗੇ ਤੁਸੀਂ ਦੇਖੋਗੇ ਆਪਾਂ ਮਹੀਨੇ ਜਿਹੜੇ ਆ, ਪਹਿਲੇ ਟੈਸਟ ਦੇ ਵਿੱਚ ਇੱਕ ਮਹੀਨਾ ਤੁਹਾਨੂੰ ਕਵਰ ਕਰਵਾਇਆ ਸੀ ਸਤੰਬਰ, ਠੀਕ ਹੈ। ਤੇ ਇਸੇ ਹਿਸਾਬ ਦੇ ਨਾਲ 10 ਟੈਸਟਾਂ ਵਿੱਚ ਹੋਰ ਮੰਥ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਇਹਨਾਂ ਨੇ ਬਾਈ ਕੱਲ ਨਵੰਬਰ ਮੰਥ ਬਾਰੇ ਪੁੱਛਿਆ ਸੀ ਕਿ ਆਪਾਂ ਕਿਸ ਤਰੀਕੇ ਨਾਲ ਸਹੀ ਜਿਹੜਾ ਨਵੰਬਰ ਮੰਥ ਪਾ ਸਕਦੇ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਗੁਰੂ ਸਾਹਿਬਾਂ ਦੇ ਰਾਗ, ਠੀਕ ਹੈ। ਈ ਬੁੱਕ ਦੇ ਵਿੱਚ ਮੈਂ ਕਈ ਵਾਰ ਤੁਹਾਨੂੰ ਚੈੱਕ ਕਰਵਾ ਦਿੱਤੇ। ਪਹਿਲੇ ਦੋ ਪੇਜ ਜਿਹੜੇ ਆਪਣੇ ਈ ਬੁੱਕ ਦੇ ਆ, ਉਸ ਤੋਂ ਹੀ ਕੱਲ 3-4 ਕੁਐਸਚਨ ਬਣ ਗਏ ਸੀ। ਇਸ ਦੇ ਵਿੱਚ ਇੱਕ ਰਾਗ ਵਾਲਾ ਕੁਐਸਚਨ ਬਣਿਆ ਸੀ। ਇਸ ਤੋਂ ਇਲਾਵਾ ਮੈਂ ਉੱਥੇ ਸ਼ਬਦ ਵੀ ਤੁਹਾਨੂੰ ਕਰਵਾਏ ਹੋਏ ਹੈ, ਜਿਹੜੇ ਸ਼ਹਿਰ ਸਥਾਪਿਤ ਕੀਤੇ ਹੋਏ ਸੀ ਉਹ ਵੀ ਕਰਵਾਏ ਹੋਏ ਹੈ, ਠੀਕ ਹੈ। ਤਾਂ ਇਹ ਤੁਸੀਂ ਇੱਥੇ ਕੰਟੈਂਟ ਦੇਖ ਸਕਦੇ ਹੋ। ਨੈਕਸਟ ਗੁਰੂ ਸਾਹਿਬਾਂ ਦੇ ਸੁਪੁੱਤਰ ਸੁਪੁੱਤਰੀਆਂ ਬਾਰੇ ਮੈਂ ਕੁਐਸਚਨ ਤੁਹਾਨੂੰ ਕਰਵਾਏ ਹੋਏ ਹੈ, ਇਹ ਕੱਲ ਵਾਲੇ ਪੇਪਰ ਵਿੱਚ ਬਾਈ ਬਣ ਗਿਆ। ਨੈਕਸਟ ਤੁਸੀਂ ਦੇਖੋਗੇ ਆਪਾਂ ਤੁਹਾਨੂੰ ਇੱਥੇ ਜਿਹੜਾ ਹੈ ਕਰਵਾਇਆ ਹੋਇਆ ਜੀ 5:45, ਤੇ ਕੱਲ ਵਾਲੇ ਪੇਪਰ ਦੇ ਵਿੱਚ 9:30 ਪੁੱਛਿਆ ਗਿਆ ਸੀ, ਠੀਕ ਹੈ। ਤਾਂ ਇੱਕ ਪੇਜ ਦੇ ਦੋਸਤੋ ਇਹ ਕੁਝ ਸਕਰੀਨਸ਼ਾਟ ਮੈਂ ਤੁਹਾਨੂੰ ਸ਼ੇਅਰ ਕਰਤੇ। ਇਸ ਤੋਂ ਇਲਾਵਾ ਤੁਸੀਂ ਪੇਪਰ ਹੱਥ ਦੇ ਵਿੱਚ ਲੈ ਕੇ ਆਪਣੇ ਟੈਸਟ ਵਾਲੇ ਕੁਐਸਚਨਾਂ ਨਾਲ ਮੈਚ ਕਰ ਲਿਓ। ਭਾਵੇਂ ਫ੍ਰੀ ਵਾਲਾ ਜਿਹੜਾ ਗਰੁੱਪ ਹੈ ਆਪਣਾ, ਤੁਸੀਂ ਟੈਲੀਗ੍ਰਾਮ ਦੇ ਵਿੱਚ ਸਰਚ ਮਾਰ ਲਿਓ ਬਿਨਾਂ ਸਪੇਸ ਪੰਜਾਬ ਗਰੁੱਪ ਡੀ, ਉਸ ਦੇ ਵਿੱਚ ਸੇਮ ਪੈਟਰਨ ਦੇ ਕੁਐਸਚਨ ਮੈਂ ਕਰਵਾਏ ਹੋਏ ਹੈ। ਯਾਨੀ ਕਿ 100% ਅਸੀਂ ਉਹੀ ਚੀਜ਼ਾਂ ਤੁਹਾਨੂੰ ਕਵਰ ਕਰਵਾ ਰਹੇ ਹਾਂ ਜਿਹੜੇ ਕਿ ਪੇਪਰ ਦੇ ਵਿੱਚ ਬਣ ਰਹੀ ਹੈ ਜਾਂ ਬਣਨ ਦੇ ਪੂਰੇ ਚਾਂਸ ਹੈ। ਆਲਤੂ ਫਾਲਤੂ ਅਸੀਂ ਕੁਝ ਵੀ ਕਵਰ ਨਹੀਂ ਕਰਵਾ ਰਹੇ, ਭਾਵੇਂ ਸਾਰੇ ਕਰਵਾਉਂਦੇ ਹੋਣ। ਅਸੀਂ ਸਿਰਫ ਪੇਪਰ ਦੇ ਅਕੋਰਡਿੰਗ ਹੀ ਸਿਲੇਬਸ ਤੁਹਾਨੂੰ ਕਰਵਾਵਾਂਗੇ ਤੇ ਪ੍ਰੂਫ ਤੁਸੀਂ ਚੈੱਕ ਕਰ ਲਿਓ, ਠੀਕ ਹੈ। ਹੋਰ ਪੇਪਰ ਵੀ ਹੋਣੇ ਆ, ਉਹਨਾਂ ਵਿੱਚ ਵੀ ਤੁਸੀਂ ਚੈੱਕ ਕਰ ਲਿਓ। ਤੇ ਇਹ ਜਾਂ ਸਾਰੇ ਪ੍ਰੂਫ ਜਿਹੜੇ ਦੋਸਤੋ ਆਪਣੇ ਪੰਜਾਬੀ ਪੇਪਰ ਏ ਵਾਲਾ ਜਿਹੜਾ ਬੇਚ ਹੈ, ਜਿਸ ਦਾ ਪਹਿਲਾ ਟੈਸਟ ਹੈ, ਉਸੇ ਦੇ ਚੈੱਕ ਕਰਵਾਏ ਹੈ। ਪੰਜਾਬ GK ਦੇ ਤੁਹਾਨੂੰ ਕੱਲ ਚੈੱਕ ਕਰਵਾਵਾਂਗੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ ਨਹੀਂ ਤਾਂ। ਤੇ ਇਹ ਦੋਸਤੋ ਜੇ ਤੁਸੀਂ ਬੇਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਿਰਫ 499 ਰੁਪਏ ਦੇ ਵਿੱਚ ਆਪਣਾ ਬੇਚ ਤੁਸੀਂ ਜੁਆਇਨ ਕਰ ਸਕਦੇ ਹੋ। ਤੇ ਇਸ ਦੇ ਵਿੱਚ ਤੁਸੀਂ ਦੇਖੋਗੇ ਇਹ ਆਪਣਾ ਪਹਿਲਾ ਟੈਸਟ ਹੈ। ਇਹ ਜਿੰਨੇ ਵੀ ਸਕਰੀਨਸ਼ਾਟ ਹੈ ਸਾਰੇ ਪਹਿਲੇ ਟੈਸਟ ਦੇ ਹੈ ਤੇ ਇਦਾਂ ਦੇ ਤੁਹਾਨੂੰ 10 ਟੈਸਟ ਫ੍ਰੀ ਦੇ ਵਿੱਚ ਦਿੱਤੇ ਜਾਣਗੇ, ਠੀਕ ਹੈ। ਤਾਂ ਈ ਬੁੱਕ ਜਿਹੜੇ ਪਹਿਲੇ ਪੇਪਰ ਦੀ ਬਿਲਕੁਲ ਫ੍ਰੀ ਤੁਹਾਨੂੰ 499 ਰੁਪਏ ਵਿੱਚ ਦਿੱਤੀ ਜਾਵੇਗੀ, ਥਿਉਰੀ ਕਲਾਸਾਂ ਵੀ ਦਿੱਤੀ ਜਾਵੇਗੀ, ਸਾਰਾ ਮਟੀਰੀਅਲ 499 ਰੁਪਏ ਵਿੱਚ ਹੈ। ਤੇ ਨਾਲੇ ਬਾਈ ਗਰੰਟੀ ਦਿੱਤੀ ਜਾਵੇਗੀ 101% ਦੀ। ਜੇ ਤੁਸੀਂ ਕਲਾਸਾਂ ਕਵਰ ਕਰ ਲੈਂਦੇ ਹੋ, ਈ ਬੁੱਕ ਵਗੈਰਾ ਟੈਸਟ ਵਗੈਰਾ ਕਵਰ ਕਰ ਲੈਂਦੇ ਹੋ, 101% ਗਰੰਟੀ ਹੈ ਕਿ ਤੁਹਾਡਾ ਪਹਿਲਾ ਪੇਪਰ ਜਿਹੜਾ ਉਹ ਕੁਆਲੀਫਾਈ ਹੋ ਜਾਏਗਾ, ਠੀਕ ਹੈ। ਹੁਣ ਬਾਈ ਇਸ ਤੋਂ ਵੱਧ ਤਾਂ ਤੁਹਾਨੂੰ ਕੀ ਹੀ ਪ੍ਰੂਫ ਦਈਏ, ਸਾਰੇ ਪ੍ਰੂਫ ਤੁਹਾਡੇ ਸਾਹਮਣੇ ਪਏ ਹੈ। ਬਾਕੀ ਤੁਸੀਂ ਡੈਮੋ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ। ਜੁਆਇਨ ਕਰਨਾ ਹੋਏ ਤਾਂ ਆਪਣਾ ਗਰੁੱਪ ਜਿਹੜਾ ਹੈ, ਬੇਚ ਜਿਹੜਾ ਹੈ, ਆ ਜੁਆਇਨ ਕਰ ਲਿਓ। ਤੇ ਇਸ ਤੋਂ ਇਲਾਵਾ ਦੋਸਤੋ ਈ ਬੁੱਕ ਬਾਏ ਕਰਨੀ ਹੋਏ ਤਾਂ ਅੱਜ ਵਾਸਤੇ ਸਿਰਫ ਆਫਰ ਹੈ ਕਿ 99 ਰੁਪੀਸ ਦੇ ਵਿੱਚ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ। ਜੇ ਘਰੇ ਮੰਗਵਾਣੀ ਹੋਏ ਤਾਂ 399 ਰੁਪਏ ਵਿੱਚ ਦੋਵੇਂ ਈ ਬੁੱਕ ਤੁਸੀਂ ਘਰੇ ਵੀ ਮੰਗਵਾ ਸਕਦੇ ਹੋ। ਜਿਵੇਂ ਆਪਾਂ ਫੋਟੋਕਾਪੀ ਵਾਲਾ ਪ੍ਰਿੰਟ ਕਢਵਾਉਂਦੇ ਆ ਫਿਲਹਾਲ, ਤਾਂ ਉਸੇ ਤਰੀਕੇ ਦਾ ਪ੍ਰਿੰਟ ਆਊਟ ਕਢਵਾ ਕੇ ਵਧੀਆ ਤਰੀਕੇ ਨਾਲ ਉਹਨੂੰ ਕਵਰ ਕਰਕੇ ਤੁਹਾਡੇ ਘਰੇ ਭੇਜਿਆ ਜਾਵੇਗਾ, ਕਿਉਂਕਿ ਉੱਥੋਂ ਜਿਹੜੇ ਪ੍ਰਿੰਟਿੰਗ ਪ੍ਰੈਸ ਤੋਂ ਜਿਹੜੇ ਬੁੱਕ ਪ੍ਰਿੰਟ ਹੋਣ ਦੇ ਵਿੱਚ ਹਾਲੇ ਤੱਕ ਕਾਫੀ ਟਾਈਮ ਲੱਗ ਜਾਏਗਾ। ਸੋ ਤੁਹਾਨੂੰ ਅਰਜੈਂਟ ਹੈ ਤਾਂ ਤੁਸੀਂ ਘਰੇ ਮੰਗਵਾ ਸਕਦੇ ਹੋ।
ਠੀਕ ਹੈ? ਤੇ ਧਿਆਨ ਰੱਖਿਓ, ਇਹ ਦੋਵੇਂ ਆਫਰ ਜਿਹੜੇ ਅੱਜ ਵਾਸਤੇ 15 ਸਤੰਬਰ ਤੱਕ ਹੀ ਵੈਲਿਡ ਹੋਣਗੇ। ਜੇ ਤੁਸੀਂ 16 ਸਤੰਬਰ ਨੂੰ ਇਹ ਚੀਜ਼ਾਂ ਲਓਗੇ, ਭਾਵੇਂ ਈ-ਬੁੱਕ ਲਓਗੇ ਤਾਂ 199 ਦੀ ਹੋ ਜਾਏਗੀ, ਜੇ ਬੁੱਕ ਘਰੇ ਮੰਗਵਾਓਗੇ ਤਾਂ 499 ਦੀ ਹੋ ਜਾਏਗੀ, ਠੀਕ ਹੈ? ਤਾਂ ਤੁਸੀਂ ਦੇਖ ਲਿਓ ਬਾਈ, ਲੈਣੀ ਹੋਏ ਤਾਂ ਲੈ ਸਕਦੇ ਹੋ, ਨਹੀਂ ਤਾਂ ਕੋਈ ਗੱਲ ਨਹੀਂ। ਡੇਲੀ ਫ੍ਰੀ ਵਾਲੀ ਆਪਣੀ ਕਲਾਸਾਂ ਚੱਲਦੀ ਹੈ, ਇਹ ਤੁਸੀਂ ਵਧੀਆ ਤਰੀਕੇ ਨਾਲ ਲਾ ਲਿਓ, ਇਹਨਾਂ ਦੇ ਨਾਲ ਵੀ ਕਾਫੀ GK ਤੁਹਾਡੀ ਕਵਰ ਹੋ ਜਾਏਗੀ ਤੇ ਆਪਣਾ ਫ੍ਰੀ ਵਾਲਾ ਜਿਹੜਾ ਗਰੁੱਪ ਚੱਲ ਰਿਹਾ ਟੈਲੀਗ੍ਰਾਮ ਤੇ, ਉਹ ਵੀ ਜੁਆਇਨ ਕਰ ਸਕਦੇ ਹੋ। ਸੋ ਇਹ ਸਾਰੀ ਜਾਣਕਾਰੀ ਸੀ ਦੋਸਤੋ। ਇਸ ਤੋਂ ਇਲਾਵਾ ਜੇ ਤੁਹਾਨੂੰ ਕੰਟੈਂਟ ਵਧੀਆ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਓ। ਬਾਕੀ ਆਪਾਂ ਫੇਰ ਮਿਲਾਂਗੇ ਕੱਲ੍ਹ ਵਾਲੀ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।